ਗੁਰਜੀਕਾ ਕਲਸਾ ਵਾਹਿਗੁਰਜੀ ਕੀ ਫਤਿਹ ਤਾਂ ਤਾਂ ਸੈ ਸ੍ਰੀ ਗੁਰੂ ਹਰਬਿੰਦ ਪਾਸ਼ਾ ਜੀ ਦੇ ਚਰਨ ਸੋਪਰਾਪ ਗੁਰਦਰਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਬਸੰਤ ਪੈਜੇ ਬੜੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦੇ ਵਾਸਤੇ ਹੁਕੁਕਤਾ ਪ੍ਰਬੰਧ ਕੀਤੇ ਗਏ ਹਨ ਅਰ ਹੈ ਇਸ ਲੰਗਰ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਹਨ ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੈ ਇਸ ਲਈ ਸਗਤਾ ਹੋਰ ਵੀ ਜੜੀਆਂ ਵਾ ਵੱਧ ਤੋਂ ਵੱਧ ਪਹੁੰਚ ਰਹੀਆਂ ਹਨ ਇਹਨਾਂ ਦੀ ਪੂਕਠਾ ਪ੍ਰਬੰਧ ਕੀਤੇ ਗਏ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਇਹਦੇ ਚੈਨਲ ਆਈ ਪਹਿਲਾਂ ਸਾਰੀ ਸੰਗਤ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ ਜੀ ਉਸ ਤੋਂ ਇਲਾਵਾ ਇਹ ਜੋ ਪੰਸਤਮ ਬਸੰਤ ਪੰਚਮੀ ਦਾ ਪੁਰਬ ਜੋ ਹੈ ਇਸ ਪਾਵਰ ਪੁਆਇੰਟਰ ਸਤਨ ਗੁਰਦੁਆਰਾ ਸ਼੍ਰੀ ਛੇਹਟਾ ਸਾਹਿਬ ਜੀ ਕੋ ਨੈ ਜਾਂਦਾ ਪੰਚਮ ਪਾਸ਼ਾ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੀ ਮੰਗ ਨੂੰ ਪੂਰਾ ਕਰਦਿਆਂ ਇਹ ਪਾਣੀ ਦੀ ਕਿਲ ਤੋਂ ਦੂਰ ਕਰਦਿਆਂ ਕੋ ਇੱਕ ਲਗਵਾਇ ਸੀ ਜਿਹਦੇ ਵਿੱਚ ਇੱਕ ਸਮੇਂ 6 ਮੱਲਾ ਉਸ ਵਿੱਚ ਚਲਾਈ ਜਾਂਦੀ ਸੀ ਇਸ ਨਗਰ ਦਾ ਨਾਮ ਸ਼ੇਹਾਟਾ ਕਰਕੇ ਪ੍ਰਸਿੱਧ ਹੋਇਆ ਪਰ ਮਹਾਰਾਜ ਨੇ ਆਪਣੇ ਮੁਖਾਰਬਿ ਵਿੱਚ ਉਹ ਵਰ ਦਿੱਤਾ ਪੁੱਤਰ ਖੇਤ ਮਾਰੀ ਜੋ ਮਾਸ ਦਮਾਸ ਇਹਾ ਨਾਏ 1 ਬਰਸ ਮੈਂ ਸੁਤ ਰਹੇ ਸ੍ਰੀ ਗੁਰੂ ਆਸ ਫਰਮਾਏ ਜਿਸ ਜਿਸੇ ਬੀਬੀ ਪੈਣ ਦੇ ਘਰ ਬੱਚਾ ਨਾ ਹੁੰਦਾ ਹੋਵੇ ਬਾਝ ਹੋਵੇ ਇੱਕ ਸ਼ਰਧਾ ਭਾਵਨਾ ਦੇ ਨਾਲ 12 ਪੰਚਮੀਆਂ ਇਸ ਭਾਵਨ ਸਥਾਨ ਉੱਪਰ ਸ਼ਰਨਾਨ ਕਰ ਲਵੇ ਉਸਤੇ ਘਰ ਵਿੱਚ ਬਾਹਰ ਦੀ ਕਿਰਪਾ ਨਾਲ ਪੁੱਤਰ ਔਰ ਪੁੱਤਰੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ ਤੇ ਆਪ ਜੀ ਦੇਖ ਰਹੇ ਹੋ ਆਪਣੇ ਚਾਹਤ ਤੁਸੀਂ ਦੇਖਿਆ ਹੋਵੇਗਾ ਬਹੁਤ ਆਤ ਸੰਗਤਾਂ ਬੇਸ਼ੱਕ ਦੇ ਭਾਵੇਂ 11 ਪੰਚਮੀਆਂ ਵੀ ਭਰਦਿਆਂ ਨੇ ਪਰ ਇਹ ਜੋ ਬਸੰਤ ਪੰਚ ਜੋੜ ਮੇਲਾ ਹੈ ਇਹ ਬਹੁਤ ਹੀ ਉਤਸ਼ਾ ਸ਼ਰਦਾ ਪਾਵਨਾਂ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਜੀ ਇਸ ਦੇ ਵਿੱਚ ਐਤਕੀ ਵੀ ਬਹੁਤ ਉਗਤਾ ਪ੍ਰਬੰਧ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਸਭਾ ਸੁਸਾਇਟੀਆ ਵੱਲੋਂ ਇਲਾਕੇ ਦੇ ਸੰਗਤਾਂ ਵੱਲੋਂ ਹੋਰ ਵੀ ਪ੍ਰਬੰਧ ਕੀਤੇ ਗਏ ਨੇ ਮੈਂ ਆਪ ਦੇ ਚੈਨਲ ਦੇ ਬੇਨਤੀ ਕਰਾਂਗਾ ਕਿ ਆਪ ਜਿੰਨੀਆਂ ਸੰਗਤਾਂ ਜੀ ਇਹ ਚੈਨਲ ਰਾਹੀਂ ਦੇਖ ਰਹੇ ਹੋ ਸਾਰਿਆਂ ਨੂੰ ਹੱਥ ਜੋੜ ਕਰਕੇ ਬੇਨਤੀ ਜਰੂਰ ਪਾ ਪਾਸ਼ਾ ਦੇ ਪਾਵਨ ਸਥਾਨਾਂ ਉੱਪਰ ਪਹੁੰਚੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਸੰਤ ਪੈਂਜ ਦੇ ਮੁੱਖ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਇਸ ਸੰਤ ਪੈਂਜ ਦੇ ਮੇਲੇ ਤੇ ਸਾਨੂੰ ਵੀ ਦਾਸ ਨੂੰ ਮੱਥਾ ਟੇਕਣ ਦਾ ਸਮਾਂ ਪ੍ਰਾਪਤ ਹੋਇਆ ਹੈ ਮੈਂ ਆਣ ਕੇ ਜਦੋਂ ਮੇਲੇ ਦੇ ਵਿੱਚ ਦੇਖਿਆ ਹੈ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਤੇ ਬਹੁਤ ਹੀ ਸਜਾਜਾ ਪ੍ਰਬੰਧ ਸ਼ਰੋਣੀ ਕਮੇਟੀ ਦੇ ਮੰਜਰ ਸਾਹਿਬ ਵੱਲੋਂ ਸਾਡੇ ਸਾਰੇ ਹੀ ਚੰਨੀਆਂ ਸੋਸਾਇਟੀਆਂ ਨੇ ਉਹਨਾਂ ਨੂੰ ਬਹੁਤ ਵਧੀਆ ਕੀਤਾ ਗਿਆ ਲੰਗਰ ਦੇ ਪ੍ਰਬੰਧ ਦਿਵਾਨ ਦੇ ਵਿੱਚ ਹਰ ਥਾਂ ਥਾਂ ਤੇ ਸੰਗਤਾਂ ਬੜੀ ਉਤਸ਼ਾਹ ਨਾਲ ਤੇ ਪਿਆਰ ਨਾਲ ਇਸ ਪਸੰਤ ਪੰਜਵੇਂ ਦੇ ਮੇਲੇ ਨੂੰ ਮਨਾ ਰਹੀਆਂ ਹਨ ਇਸ ਪਸੰਤ ਪੰਜਵੇਂ ਤੇ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਆਮ ਜੀ ਤੋਂ ਆ ਜੀ ਜਿਹੜਾ ਜਾਂਦੇ ਅਜੋ ਸੰਦਾ ਦਿਹਾੜਾ ਹੈ ਬਹੁਤ ਕਰ ਬਹੁਤ ਦੇਖੀ ਹੈ ਲੰਗਰ ਕੀਤਾ ਕਿਸ ਤਰ੍ਹਾਂ ਦਾ ਲੱਗਦਾ ਬਹੁਤ ਲੱਗਿਆ ਜੀ ਮਹਾਰਾਜੀ ਬੜਾ ਬਤੀਆ ਕਿਤਾਬ ਤੇ ਸਜਾਵਟ ਵੀ ਬਹੁਤ ਸੋਹਣੀ ਹੋਈ ਆ ਬਾਕੀ ਬੱਚੇ ਆਨੰਦ ਲੈ ਰਹੇ ਆ ਵੇਖੋ ਤੁਸੀਂ ਗੁੱਡੀਆਂ ਡਾ ਰਹੇ ਆ ਹੋਟੇ ਰਹੇ ਆ ਹਰ ਸਾਲ ਆਉਂਦੇ ਆ ਜੀ ਹਾਂ ਜੀ ਹਰ ਸਾਲ ਆਉਂਦੇ ਆ ਇੰਤਜ਼ਾਰ ਰਹਿੰਦਾ ਪੂਰੇ ਸਾਲ ਹਾਂ ਜੀ ਸਾਡੇ ਨੂੰ 15 20 ਸਾਲ ਹੋ ਗਏ ਹਾਂ ਜੀ ਹਾਂ ਜੀ ਹਰ ਮਹੀਨੇ ਆਨੇ ਆਂ ਅਸੀਂ ਹਰ ਪਸੰਦ ਪ੍ਰਿਆਰ ਚੀ ਸਾਲ ਬਾਅਦ ਆਉਂਦੀ ਆ ਜਰੂਰ ਆਨੇ ਬੱਚੇ ਦਾ ਹਾਂ ਜੀ ਨਾਮ ਹੈ ਜੀ ਨਵਤੇਜ ਸਿੰਘ ਜੀ ਕੀ ਕਹਿਣਾ ਚਾਹੁੰਦੇ ਆ ਅੱਜ ਗੁਰਦੁਆਰਾ ਸਾਹਿਬ ਨਤਮਸਤਕ ਲਈ ਪਹੁੰਚੇ ਮਸੰਦਾ ਦੇ ਹੜਾ ਮਨਭਜੀ ਵੀ ਕੀਤੀ ਜਾ ਰਹੀ ਹੈ ਨਤਮਸਤਕ ਵੀ ਹੋਏ ਹੋ ਕਿੰਨੀ ਖੁਸ਼ੀ ਹੋਈ ਮੈਨਾਂ ਉਹ ਕਹਿ ਸਕਦੇ ਕਿ ਕਿੰਨੀ ਖੁਸ਼ੀ ਹੋਈ ਮੜੀ ਬਈ ਇੰਨੀ ਕਿਰਪਾ ਪਰਮਾਰਮਾ ਦੀ ਨਜ਼ਾਰਾ ਆਉਂਦਾ ਬੁਰਾ ਵੇਖਣ ਦਾ ਵੀ ਮੱਥਾ ਟੇਕਣ ਗਏ ਆ ਤੇ ਆਨੰਦ ਆ ਗਿਆ ਵਾ ਮੈਂ ਸਵਰਗ ਸਵਰਗ ਆਏ ਸਵਰਗ ਚ ਆਈ ਮੈਂ ਨਾ ਮੈਂ ਤਨੀ ਕਿਰਪਾ ਮਹਾਰਾ ਜੀ ਦੀ ਬੜੀ ਕਿਰਪਾ ਮਹਾਰਾ ਜੀ ਦੀ ਬਹੁਤ ਸੋਹਣਾ ਲੱਗਦਾ ਮਜ਼ਾ ਆਉਂਦਾ ਵੇਖਣ ਦਾ ਕੋਈ ਗੁਡੀਆਂ ਡੋਣਦੇ ਪਟੰਗਾਂ ਡੋਣਦੇ ਆ ਇੰਜੋਏ ਆਪਣਾ ਕਰਦੇ ਗੁਰੂ ਘਰ ਮਾਥੇ ਕੇ ਲੰਗਰ ਛਕਿਆ ਲੰਗਰ ਦੀ ਤੋੜ ਕੋਈ ਨਹੀਂ ਆ ਬੜਾ ਮਜ਼ਾ ਆਉਂਦਾ ਮਰਬੀ ਬੜੀ ਕਿਰਪਾ ਮਹਾਰਾ ਜੀ ਦੀ ਸੇਮਲ ਵੀ ਹਰ ਕੋਈ ਬੰਦਾ ਆਇਆ ਹੈ ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਕੋਈ ਵੀ ਆਇਆ ਵਾ ਸਾਰੇ ਇੱਥੇ ਆਏ ਆ ਬੜੀ ਖੁਸ਼ੀ ਮਾਰ ਰਹੀ ਤੇ ਬੜਾ ਮਜ਼ਾ ਆਉਂਦਾ ਬੱਚੇ ਮੇਰੀ ਫੈਮਿਲੀ ਸਾਰੇ ਨਾਲ ਆਈ ਹੈ ਉਹ ਤੇ ਅਸੀਂ ਮਨ ਵਿਚੇ ਆਏ ਆ ਨਾ ਹੋਏ ਤੇ ਸ਼ਮਾ ਪੈ ਗਏ ਆ ਹਾਂ ਜੀ ਬਣਾ ਰਹੇ ਹਾਂ ਬਹੁਤ ਬੜਾ ਮਜ਼ਾ ਆਉਂਦਾ ਇੰਜੋਏ ਕਰ ਰਹੇ ਆਗੇ ਇਹ ਲੋਕੀ ਇਹ ਸਾਬਤ ਤਿਹਾਰ ਹੁੰਦਾ ਵਾ ਲੋਕੀ ਆਪਣੀ ਮौज-ਮਸਤੀ ਕਰਦੇ ਆ ਗੁਰੂ ਘਰ ਆਉਂਦੇ ਆ ਨਾਮ ਜਪਦੇ ਆ ਤੇ ਆਪਣਾ ਇੰਜੋਏ ਕਰਦੇ ਆ ਬੜਾ ਮਜ਼ਾ ਆਉਂਦਾ ਵਾ ਜੀ ਹਾਂ ਜੀ